ਮਾਨਯੋਗ ਕਮਿਸ਼ਨਰ ਸਾਹਿਬ, ਪੁਲਿਸ ਕਮਿਸ਼ਨਰ ਜਲੰਧਰ ਜੀ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਜਿਹੜੀ ਚਲਾਈ ਹੋਈ ਮੁਹਿੰਮ ਦੇ ਵਿੱਚ ਸਾਡੀ ਟੀਮ ਨੂੰ ਅੱਜ ਬੜੀ ਸਫਲਤਾ ਮਿਲੀ ਹੈ। ਇੱਕ ਹਫ਼ਤਾ ਪਹਿਲਾਂ ਇੱਕ ਰਾਹਗੀਰ ਨੂੰ ਬੜੀ ਬੁਰੀ ਤਰ੍ਹਾਂ ਹੱਥ ਉਹਦਾ ਕੱਟ ਕੇ ਜਿਹੜਾ ਲੁੱਟ ਕੇ ਲੈ ਕੇ ਗਏ ਸੀਗੇ, ਉਹ ਅਸੀਂ ਇੱਕ ਗੈਂਗ ਟਰੇਸ ਕੀਤਾ ਤਿੰਨ ਜਣਿਆਂ ਦਾ, ਜਿਹਦੇ 'ਚ ਦੋ ਬੰਦਿਆਂ ਦੀ ਅਸੀਂ ਅਰੈਸਟ ਪਾ ਲਈ ਆ, ਉਹਨਾਂ ਕੋਲੋਂ ਦਾਤਰ ਵੀ ਰਿਕਵਰ ਕਰ ਲਿਆ ਗਿਆ ਔਰ ਇੱਕ ਬੰਦੇ ਦੀ ਅਸੀਂ ਅਜੇ ਅਰੈਸਟ ਪਾਉਣੀ ਬਾਕੀ ਆ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਅਸੀਂ ਜੇਲ੍ਹ ਦੇ ਵਿੱਚੋਂ ਔਰ ਉਹਨੂੰ ਵੀ ਅਸੀਂ ਅਰੈਸਟ ਪਾਵਾਂਗੇ ਜੀ ਔਰ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜੀ ਆ ਅਲੱਗ-ਅਲੱਗ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਮੰਨੀਆਂ ਗਈਆਂ ਫਿਲਹਾਲ। ਸੋ ਜੋ ਵੀ ਅੱਗੇ ਨਾ ਇਹ ਇਹਨਾਂ ਦੀ ਪੁੱਛਗਿੱਛ 'ਚ ਆਏਗਾ, ਤੁਹਾਡੇ ਸਾਹਮਣੇ ਲੈ ਕੇ ਆਇਆ ਜਾਊਗਾ।
ਟੋਟਲ ਕਿੰਨੀ ਵਾਰਦਾਤਾਂ ਕਰ ਚੁੱਕੇ ਸੀ?
ਅਜੇ ਦੋ ਤਿੰਨ ਮੰਨੇ ਆ ਜੀ ਔਰ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਆ। ਹਾਂਜੀ।
ਤੇ ਇਹ ਕਿਉਂ ਮਤਲਬ ਇਹ ਕਰਦੇ ਸੀ ਵਾਰਦਾਤਾਂ, ਕੋਈ ਦੱਸਿਆ ਇਹਨਾਂ ਨੇ?
ਇਹ ਈਜ਼ੀ ਮਨੀ ਦੇ ਚੱਕਰ 'ਚ ਕੋਈ ਕੰਮ ਨਹੀਂ ਸੀ ਕਰਦੇ, ਵਿਹਲੜ ਕਿਸਮ ਦੇ ਆਦਮੀ ਆ।
ਨਸ਼ੇ ਦੇ ਐਡਿਕਟ ਸੀਗੇ ਸਰ?
ਇਹ ਹਮੇਸ਼ਾ ਹੀ ਹਨੇਰੇ ਦਾ ਫਾਇਦਾ ਲੈ ਕੇ ਰਾਤ ਨੂੰ ਹੀ ਇਹ ਟਾਰਗੇਟ ਕਰਦੇ ਸੀ ਆਉਣ ਜਾਣ ਵਾਲੇ ਰਾਹਗੀਰਾਂ ਨੂੰ। ਕਿਸੇ ਕੋਲੋਂ ਮੋਬਾਈਲ ਖੋਹ ਲਿਆ, ਕਿਸੇ ਕੋਲੋਂ ਕੈਸ਼, ਜੋ ਵੀ ਇਹਨਾਂ ਦਾ ਟਾਰਗੇਟ ਹੁੰਦਾ ਸੀਗਾ ਇਹ ਕਰਦੇ ਸੀ।
ਕੋਈ ਰੇਕੀ ਰੂਕੀ ਤਾਂ ਕਰਦੇ ਹੋਣਗੇ ਪਹਿਲਾਂ ਵੀ ਬੰਦੇ ਨੂੰ ਪਹਿਲਾਂ ਤੇ?
ਤੁਹਾਨੂੰ ਦੱਸਿਆ, ਇਹ ਹਨੇਰੇ ਦਾ ਫਾਇਦਾ ਲੈ ਕੇ ਹਨੇਰੇ ਵਾਲੀ ਜਗ੍ਹਾ ਲੱਭਦੇ ਸੀਗੇ। ਅਲੱਗ-ਅਲੱਗ ਸ਼ਹਿਰ ਦੇ ਏਰੀਆ ਵਿੱਚ ਕੁਝ ਕਈ ਵਾਰਦਾਤਾਂ ਕੀਤੀਆਂ ਇਹਨਾਂ ਨੇ।
ਸਰ, ਇਹ ਨਸ਼ੇ ਦੀ ਪੂਰਤੀ ਲਈ ਸਾਰਾ ਕੁਛ?
ਆਪਣੀਆਂ ਲੋੜਾਂ ਪੂਰੀ ਕਰਨੀ ਜੀ ਜੋ।
ਸਰ, ਇੱਕ ਗੈਸ ਨੂੰ ਲੈ ਕੇ ਕੋਈ ਕਾਰਪੋਰੇਸ਼ਨ ਮੁਲਾਜ਼ਮਾਂ ਤੇ ਵੀ
ਕਿਹੜੇ ਕਿਹੜੇ
ਆਪਾਂ ਨਾ ਇੱਕ ਗੱਲ ਹੀ, ਡਿਵੀਜ਼ਨ ਨੰਬਰ 1 ਤੱਕ ਚੱਲ ਰਿਹਾ ਜੀ ਉਹ ਗੱਲ।
ਸਰ, ਇਹਨਾਂ ਦੀ ਪ੍ਰੋਫਾਈਲ ਦੇ ਵਿੱਚ ਕੋਈ ਕਿੰਨੇ ਕੁ ਪਰਚੇ ਟ੍ਰੇਸ ਹੋਏ ਸਰ, ਕਿੰਨੇ ਕੁ ਐਫਆਈਆਰ?
ਫਿਲਹਾਲ ਇਹਨਾਂ ਦੇ ਜੀ ਅਸੀਂ ਦੋ ਤਿੰਨ ਜਿਹੜੇ ਆ ਸਾਡੇ ਥਾਣੇ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਸੀ, ਉਹ ਮੰਨੇ ਆ। ਪਰ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਹੁਣ ਹੋਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ, ਹੋਰ ਵੀ ਜਿੰਨੀਆਂ ਵਾਰਦਾਤਾਂ ਹੋਣਗੀਆਂ ਉਹਨਾਂ ਨੂੰ ਟਰੇਸ ਕਰਾਂਗੇ, ਕਿਉਂਕਿ ਇਹ ਬੜੇ ਮਾੜੀ ਕਿਸਮ ਦੇ ਬੰਦੇ ਆ ਔਰ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਹਨੇਰੇ ਦਾ ਫਾਇਦਾ ਲੈ ਕੇ ਟਾਰਗੇਟ ਕਰਦੇ ਰਹੇ।
ਸਰ, ਇਹ ਫੈਕਟਰ ਦੀ ਗੱਲ ਕਰੀਏ, ਕਿੰਨੀ ਕੁ ਏਜ ਹੋ ਗਈ ਇਹਨਾਂ ਦੀ?
ਇਹਨਾਂ ਦੀ ਏਜ ਹੋਣੀ ਹੈ ਜੀ ਕੋਈ 20 21 ਸਾਲ ਦੇ ਹੋਣਗੇ, ਛੋਟੀ ਏਜ ਦੇ ਆ ਜੀ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਜਿਹੜੀ ਹੈ ਜੇ ਇਹਨਾਂ ਦਾ ਫਿਲਹਾਲ ਅਸੀਂ ਨਹੀਂ ਦੱਸ ਸਕਦੇ, ਗਰੀਬ ਘਰੋਂ ਨੇ ਤੇ ਆਪਣੇ ਵਿਹਲੜ ਕਿਸਮ ਦੇ ਬੰਦੇ ਨੇ।
ਦੋ ਜਿਹੜੇ ਫੜੇ ਗਏ?
ਹਾਂਜੀ।
ਔਰ ਡਿਵੀਜ਼ਨ ਨੰਬਰ 8 ਦਾ ਜਿਹੜਾ ਸੀ, ਉਹਦੇ 'ਚ ਇੱਕ ਲੜਕੀ ਵੱਲੋਂ ਸੀਗੀ ਕੰਪਲੇਂਟ ਸਾਡੇ ਕੋਲ ਕਿ ਉਹਦੇ ਬ੍ਰਦਰ ਵੱਲੋਂ ਕਿ ਉਹਨੂੰ ਛੇੜਿਆ ਗਿਆ। ਉੱਥੇ ਉਹਨਾਂ ਦਾ ਤਕਰਾਰ ਹੋ ਗਿਆ ਲੜਕੇ ਨਾਲ, ਜਿਹਨੇ ਛੇੜਖਾਨੀ ਕੀਤੀ ਸੀ। ਸੋਢਲ ਮੇਲੇ ਤੋਂ ਆ ਰਹੇ ਸੀ ਮੱਥਾ ਟੇਕ ਕੇ। ਸੋ ਉਹਦੇ ਵਿੱਚ ਨਾ ਤਕਰਾਰ ਹੋਣ ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਸਾਡੇ ਉੱਥੇ ਮੌਕੇ ਤੇ ਪਹੁੰਚੇ। ਉੱਥੇ ਕਾਫੀ ਜਣੇ ਇਕੱਠੇ ਹੋਏ ਸੀਗੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਫਲਾਣੇ ਫਲਾਣੇ ਬੰਦੇ ਨੇ ਇਹਨੂੰ ਲੜਕੀ ਨੂੰ ਛੇੜਨ ਦੀ ਜੁਰਤ ਕੀਤੀ ਆ, ਜਦੋਂ ਇਹਨਾਂ ਨੇ ਰੇਡ ਕੀਤਾ ਮੌਕੇ ਤੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਦੋ ਜਣੇ ਟੈਂਕੀ ਤੋਂ ਫੜੇ ਅਸੀਂ ਜੀ। ਟੋਟਲ ਤਿੰਨ ਜਣੇ ਦੀ ਅਰੈਸਟ ਪਾਈ ਆ। ਇੱਕ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ, ਚਾਰ ਲਾਈਵ ਕਾਰਟ੍ਰਿਜਸ ਔਰ ਇੱਕ ਮੈਗਜ਼ੀਨ ਰਿਕਵਰ ਕੀਤਾ ਉਹਨਾਂ ਕੋਲੋਂ।
ਮੌਕੇ ਤੇ ਇਹਨਾਂ ਨੇ ਗੋਲੀਆਂ ਗੋਲੀਆਂ ਵੀ ਚਲਾਈਆਂ ਸੀ?
ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਪਹਿਲਾਂ ਵੀ ਇਹਨਾਂ ਤੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਸਰ, ਪਿਸਟਲ ਇਹਨਾਂ ਨੂੰ ਆਈ ਕਿੱਥੋਂ, ਪਤਾ?
ਉਹੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਕਰ ਰਹੇ ਹਾਂ ਅਸੀਂ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈ।
ਤਿੰਨਾਂ ਉੱਪਰ ਜਾਂ ਫਿਰ ਇੱਕ ਉੱਪਰ ਕਿਸੇ ਤੇ?
ਨਹੀਂ, ਇਹਨਾਂ ਦੇ ਵਿੱਚੋਂ ਇੱਕ ਜਣੇ ਤੇ ਹੈਗਾ ਪਰਚਾ।
ਵੈਪਨ ਸਰ ਇਲੀਗਲ ਹੈ ਜਾਂ ਲਾਇਸੈਂਸੀ ਹੈ?
ਫਿਰ ਇਲੀਗਲ ਹੈ ਜੀ, ਕੰਟਰੀ ਮੇਡ ਇਲੀਗਲ ਵੈਪਨ।
ਕੀ ਨਾਮ ਕੀ ਹੈ?
ਕਿਹਦਾ? ਲੜਕਿਆਂ ਦਾ ਜੀ?
ਜਿਹਦੇ ਉੱਪਰ ਆਰਮਸ ਐਕਟ ਦਾ ਪਰਚਾ ਹੈਗਾ।
ਇਹਦਾ ਨਾਂ ਜੀ ਦਿਵਿਅਮ ਬੱਬਰ, ਦਿਵਿਅਮ ਬੱਬਰ ਇਲੀਅਸ ਗੰਜਾ।
ਤਿੰਨਾਂ ਨੇ ਛੇੜਿਆ ਸੀਗਾ ਜਾਂ ਫਿਰ ਪਹਿਲਾਂ ਪਹਿਲ ਕਿਸੇ ਨੇ ਦੱਸਿਆ?
ਉੱਥੇ ਵੇਖੋ, ਐਲੀਗੇਸ਼ਨ ਜੋ ਉਹਨਾਂ ਨੇ ਲਾਇਆ, ਕ੍ਰਾਸ ਪਰਚਾ ਅਸੀਂ ਲੜਕੀ ਵੱਲੋਂ ਵੀ ਦੇ ਰਹੇ ਹਾਂ, ਕਿਉਂਕਿ ਐਲੀਗੇਸ਼ਨ ਨਾਲ ਲਾਏ ਸੀ, ਲੜਕੀ ਵੱਲੋਂ ਹੀ ਇਸ ਹਾਂਜੀ।
ਠੀਕ।
ਬਸ ਠੀਕ ਹੈ।